ਹਾਂਜੀ, ਅੱਜ ਅ, ਅਸੀਂ ਇਹ ਕਹਿ ਸਕਦੇ ਹਾਂ ਵੀ ਅੱਜ ਪਟਿਆਲਾ ਦੇ ਵਿੱਚ ਪੰਜਾਬ ਦਾ ਪਹਿਲਾ ਲੋਕ ਸਭਾ ਦਫ਼ਤਰ ਅ, ਖੁੱਲ੍ਹਿਆ ਔਰ ਜਿਹਦਾ ਉਦਘਾਟਨ ਮਾਨਯੋਗ ਸਾਡੇ cabinet minister, health minister doctor Balbir Singh ji ਤੇ ਬਰਸਟ ਸਾਹਿਬ, ਹਰਚੰਦ ਸਿੰਘ ਬਰਸਟ, ਮੰਡੀ ਬੋਰਡ ਦੇ ਚੇਅਰਮੈਨ, ਜਿਹੜੇ ਕਿ ਮੌਕੇ ਤੇ ਆਏ, ਤੇ ਹੋਰ ਵੀ ਪਤਵੰਤੇ ਸੱਜਣ ਤੇ ਕਾਫੀ ਪਾਰਟੀ ਦੀ ਆਰਗੇਨਾਈਜੇਸ਼ਨ ਤੇ ਲੀਡਰਸ਼ਿਪ ਦੇ ਬੰਦੇ ਆਏ ਆ ਔਰ ਜਿਨ੍ਹਾਂ ਨੇ ਆ ਕੇ ਮੇਰੇ ਨਾਲ ਸਾਥ ਦੇ ਕੇ ਇਸ ਦਫ਼ਤਰ ਦਾ ਉਦਘਾਟਨ ਕਰਵਾਇਆ। ਸੋ ਮੈਂ ਪਾਰਟੀ ਦਾ thanks ਕਰਦਾ, ਅਰਵਿੰਦ ਕੇਜਰੀਵਾਲ ਜੀ ਦਾ, ਸਿਸੋਦੀਆ ਜੀ ਦਾ, ਅਮਨ ਅਰੋੜਾ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਮੈਨੂੰ ਇਸ ਜ਼ਿੰਮੇਵਾਰੀ ਦੇ ਲਾਇਕ ਸਮਝਿਆ।
ਢਿੱਲੋਂ ਸਾਹਿਬ, ਹਲਕਾ ਵੱਡਾ ਹੈ, ਕਾਫੀ ਦਿੱਕਤਾਂ ਆਉਣਗੀਆਂ, ਔਕੜਾਂ ਆਉਣਗੀਆਂ, ਕਿਸ ਤਰ੍ਹਾਂ ਮੈਨੇਜ ਕਰੋਗੇ ਇਸ ਨੂੰ? ਕਿਉਂਕਿ ਲੋਕ ਕਾਫੀ ਥੋੜ੍ਹਾ ਜਿਹੜੇ ਕਈਆਂ ਨੂੰ ਪਰੇਸ਼ਾਨੀਆਂ ਆ ਰਹੀਆਂ ਨੇ, ਉਹਨਾਂ ਦੀ ਸੁਣਵਾਈ ਕਿਸ ਤਰ੍ਹਾਂ ਕੀਤੀ ਜਾਏਗੀ?
ਦੇਖੋ, ਇਹ ਮੈਨੇਜ ਕਰਨ ਵਾਸਤੇ ਇਹ ਇਹ ਸਟੈਪ ਚੁੱਕਿਆ ਗਿਆ ਔਰ ਜਿਹੜਾ ਦਫ਼ਤਰ ਦਾ ਖੋਲ੍ਹਣ ਦਾ ਮਕਸਦ ਸੀ ਲੋਕਾਂ ਦੇ ਨਾਲ ਇੱਕ ਬ੍ਰਿਜ ਦਾ ਕੰਮ ਕਰਨਾ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਇਸ ਗੱਲ ਦੀ ਥੋੜ੍ਹੀ ਜਿਹੀ ਕਿੱਲਤ ਮਹਿਸੂਸ ਹੋ ਰਹੀ ਸੀ। ਡਾਕਟਰ ਸਾਹਿਬ ਦਾ ਪੰਚਾਇਤ ਭਵਨ ਦੇ ਵਿੱਚ ਦਫ਼ਤਰ ਜ਼ਰੂਰ ਹੈਗਾ, ਬਟ ਡਾਕਟਰ ਸਾਹਿਬ ਕੋਲ ਸਾਰਾ ਪੰਜਾਬ ਦੇਖਣਾ ਹੁੰਦਾ ਅਤੇ ਉਹਨਾਂ ਕੋਲ ਟਾਈਮ ਘੱਟ ਹੁੰਦਾ ਔਰ ਸਾਡੀ ਕੋਸ਼ਿਸ਼ ਆ ਵੀ ਕਮ ਸੇ ਕਮ ਜ਼ਿਲ੍ਹੇ ਪਟਿਆਲੇ ਦੇ ਜਿਹੜੇ ਕੰਮ ਆ ਔਰ ਲੋਕਾਂ ਦੀ ਜਿਹੜੀ ਪ੍ਰੋਬਲਮਸ ਆ, ਉਹ ਮੈਂ ਆਪਣੇ ਦਫ਼ਤਰ 'ਚ ਸੁਣਾਂ ਅਤੇ ਉਹਨਾਂ ਦੇ ਮਸਲੇ ਜਿਹੜੇ ਐਡਮਿਨਿਸਟ੍ਰੇਸ਼ਨ ਦੇ ਨਾਲ ਮੈਂ ਚਾਹੁੰਦਾ ਵੀ ਉਹਨਾਂ ਨਾਲ ਮੈਂ ਉਹਨਾਂ ਨੂੰ ਸੋਲਵ ਕਰਾਉਣ ਦੇ ਵਿੱਚ ਉਹਨਾਂ ਦੀ ਮਦਦ ਕਰਾਂ।
ਅਫਸਰਾਂ ਦੀ ਗੱਲ ਕੀਤੀ ਤੁਸੀਂ ਕਿ ਕਈ ਵਾਰ ਲੋਕ ਲੋਕਾਂ ਦੀ ਅਫਸਰ ਨਹੀਂ ਸੁਣਦੇ ਹੈਗੇ, ਕਿ ਤੁਹਾਡੀ ਹੁਣ ਲੱਗ ਰਿਹਾ ਕਿ ਸੁਣਵਾਈ ਇੱਥੋਂ ਦੀ ਨਾਲ ਦੀ ਨਾਲ ਹੋ ਹੋ ਸਕਦੀ ਹੈ?
ਦੇਖੋ ਜੀ, ਇਹ ਗੱਲ ਜ਼ਰੂਰ ਹੈਗੀ ਆ, ਐਡਮਿਨਿਸਟ੍ਰੇਸ਼ਨ ਦੇ ਵਿੱਚ ਥੋੜ੍ਹੀ ਜਿਹੀਆਂ ਪ੍ਰੋਬਲਮਾਂ ਸ਼ੁਰੂ ਸ਼ੁਰੂ 'ਚ ਸਾਨੂੰ ਇਹ ਆਈਆਂ ਸੀ ਵੀ ਲੋਕਾਂ ਨੇ ਤੇ ਐਡਮਿਨਿਸਟ੍ਰੇਸ਼ਨ ਇਹ ਸਮਝ ਲਿਆ ਸੀ ਵੀ ਨਵੇਂ ਬੰਦੇ ਆ ਤੇ ਇਹਨਾਂ ਨੂੰ ਸ਼ਾਇਦ ਪੋਲਿਟਿਕਸ ਨਹੀਂ ਆਉਂਦੀ, ਪਰ ਹੁਣ ਇਹ ਪਾਰਟੀ ਦੇ ਪੈਰ ਵੀ ਲੱਗ ਚੁੱਕੇ ਆ ਔਰ ਪਾਰਟੀ ਨੂੰ ਪੋਲਿਟਿਕਸ ਵੀ ਸਮਝ ਚੱਕ ਲ- ਲੱਗ ਚੁੱਕੀ ਆ ਔਰ ਲੋਕਾਂ ਦੇ ਕੰਮ ਕਿਵੇਂ ਹੋਣੇ ਆ, ਆਰਗੇਨਾਈਜੇਸ਼ਨ ਦੇ ਕਿਵੇਂ ਕੰਮ ਹੋਣੇ ਆ, ਇਹ ਸਮਝ ਲੱਗ ਚੁੱਕੀ ਆ ਔਰ ਹੁਣ ਇਹ ਪ੍ਰੋਬਲਮ ਆਉਣੀ ਘੱਟ ਗਈ ਆ। ਔਰ ਤੁਸੀਂ ਦੇਖ ਰਹੇ ਹੋ, ਡਿਵੈਲਪਮੈਂਟ ਦੀ ਗੱਲ ਕਰੀਏ ਤਾਂ ਪਟਿਆਲਾ ਦੇ ਵਿੱਚ ਡਿਵੈਲਪਮੈਂਟ ਦੇ ਜਿਹੜੇ ਦੇਖਿਓ ਤੁਸੀਂ, ਚਲੋ ਬੇਸ਼ੱਕ ਅੱਜ ਪੱਟਿਆ ਪਿਆ ਪਟਿਆਲਾ ਦਾ, ਤਾਂ ਉਹਦੇ ਵਿੱਚ ਪਾਈਪਾਂ ਪੈ ਰਹੀਆਂ ਵਾ, ਉਹ ਡਿਵੈਲਪਮੈਂਟ ਦਾ ਇੱਕ ਪਾਰਟ ਨੇ। ਅਸੀਂ ਇਹ ਨਾ ਸਮਝੀਏ ਥੋੜ੍ਹੇ ਦਿਨ ਦੀ ਪ੍ਰੋਬਲਮ ਆ, ਜਿਹੜੀ ਕਿ ਜੇ ਸਾਨੂੰ ਨਹਿਰ ਦਾ ਪਾਣੀ ਮਿਲ ਗਿਆ ਤੇ ਕਿਸਾਨਾਂ ਨੂੰ ਖਾਲਾਂ ਤੱਕ ਦਾ ਪਾਣੀ ਜਿਹੜਾ ਉਹਨਾਂ ਦੇ ਟਿਊਬਵੈੱਲਾਂ ਦਾ ਪਾਣੀ ਘੱਟ ਕੇ ਜ਼ਮੀਨ ਦਾ ਪੱਧਰ ਪਾਣੀ ਦਾ ਵੱਧ ਰਿਹਾ ਤੇ ਪਾਣੀ ਜਿਹੜਾ ਨਹਿਰਾਂ ਦਾ ਖੇਤਾਂ ਨੂੰ ਲੱਗ ਗਿਆ, ਤਾਂ ਇਹ ਤਾਂ ਅੱਜ ਤੱਕ ਦੇ ਸੱਤਰ ਸਾਲ ਦੇ ਵਕਤ ਵਿੱਚ ਕੋਈ ਵੀ ਸਰਕਾਰ, ਅਕਾਲੀ ਦਲ, ਕਾਂਗਰਸ, ਕੋਈ ਵੀ ਨਹੀਂ ਕਰ ਸਕੇ। ਸੋ ਆਮ ਆਦਮੀ ਪਾਰਟੀ ਨੇ ਕਰਕੇ ਦਿਖਾਇਆ ਔਰ ਇਹ ਭਗਵੰਤ ਸਿੰਘ ਮਾਨ ਸੀਐਮ ਪੰਜਾਬ, ਮੈਂ ਇਹ ਕਹੂੰਗਾ ਵੀ ਇਹ ਇੱਕ ਇਮਾਨਦਾਰ ਮੁੱਖ ਮੰਤਰੀ ਆ। ਨੈਵਰ ਐਵਰ ਵੀ ਇਸ ਤਰ੍ਹਾਂ ਦਾ ਕੋਈ ਮੁੱਖ ਮੰਤਰੀ ਦੁਬਾਰਾ ਨਹੀਂ ਮਿਲਣਾ। ਲੋਕਾਂ ਨੂੰ ਸਮਝਣਾ ਚਾਹੀਦਾ ਔਰ ਲੋਕਾਂ ਨੂੰ ਸਾਥ ਦੇਣਾ ਚਾਹੀਦਾ।
ਹਲਕਾ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਇੱਕ ਨੰਬਰ ਕੋਈ ਹੋਏ, ਕੰਟੈਕਟ ਨੰਬਰ ਦੇ ਦਿੱਤਾ ਜਾਏ ਕਿ ਤੁਹਾਨੂੰ ਆ ਕੇ ਮਿਲਿਆ ਕਰਨ ਇੱਥੇ ਦਫ਼ਤਰ?
ਮੈਂ ਆਪਣੇ ਨੰਬਰ ਡਿਸਪਲੇ ਬੋਰਡ ਦੇ ਆਫਿਸ ਦੇ ਸਾਹਮਣੇ ਲਗਾ ਦਿੱਤੇ ਆ। ਮੇਰੇ ਨਾਲ ਕੋਈ ਵੀ ਕੰਟੈਕਟ ਕਰੂਗਾ, ਮੇਰੀ ਪੂਰੀ ਕੋਸ਼ਿਸ਼ ਹੋਊਗੀ ਵੀ ਪਹਿਲਾਂ ਤਾਂ ਇਸ ਆਫਿਸ ਤੋਂ ਹੀ ਕੰਮ ਹੋਣਾ ਐਡਮਿਨਿਸਟ੍ਰੇਸ਼ਨ ਲੈਵਲ 'ਤੇ। ਜਿਹੜਾ ਨਹੀਂ ਕੋਈ ਸੁਣਵਾਈ ਅਫਸਰ ਕਰੂਗਾ, ਸੋ ਅਸੀਂ ਇਸ ਗੱਲ ਦੀ ਜਿਹੜੀ ਮੈਨੂੰ ਪਹਿਲਾਂ ਡਾਇਰੈਕਸ਼ਨਸ ਮਿਲ ਚੁੱਕੀਆਂ ਵੀ ਜਿਹੜੇ ਕੋਈ ਅਫਸਰ ਨਹੀਂ ਸੁਣਦਾ ਤਾਂ ਸਾਨੂੰ ਇਨਫੋਰਮ ਕੀਤਾ ਜਾਵੇ।
ਢਿੱਲੋਂ ਸਾਹਿਬ, ਪਾਰਟੀ 'ਚ ਕੋਈ ਕੁਝ ਵਰਕਰ ਨਾ ਉਹ ਨਾਰਾਜ਼ ਨਜ਼ਰ ਆ ਰਹੇ ਆ, ਉਹਨਾਂ ਨੂੰ ਕਿੱਦਾਂ ਇਕਜੁੱਟ ਕਰੋਗੇ?
ਤੁਸੀਂ ਦੇਖਿਓ,
ਕਿਉਂਕਿ ਪ੍ਰੀਤੀ ਮਲਹੋਤਰਾ ਦੀ ਜਿਹੜੇ ਅਕਾਲੀ ਜੁਆਇਨ ਕਰ ਗਏ।
ਦੇਖੋ, ਕੁਛ ਨਾਰਾਜ਼ਗੀਆਂ ਹੁੰਦੀਆਂ, ਪਰ ਇੰਨੀ ਛੇਤੀ ਫਰਸਟ੍ਰੇਟ ਹੋ ਕੇ ਕੋਈ ਗਲਤ ਸਟੈਪ ਲੈਣੇ ਚੰਗੀ ਗੱਲ ਨਹੀਂ। ਪੰਜਾਬ ਆ, ਇਹਨੂੰ ਇੱਕਦਮ ਸੰਭਾਲਣਾ, ਇੱਕ ਮਿੰਟ ਦੇ ਵਿੱਚ ਸੰਭਾਲਣਾ ਜਾਂ ਕੁਛ ਮਹੀਨਿਆਂ ਸੰਭਾਲਣਾ ਕੋਈ ਈਜ਼ੀ ਕੰਮ ਨਹੀਂ ਹੈਗਾ। ਸਾਨੂੰ ਥੋੜ੍ਹਾ ਸਮਝਣਾ ਚਾਹੀਦਾ, ਥੋੜ੍ਹਾ ਟਾਈਮ ਦੇਣਾ ਚਾਹੀਦਾ। ਮਾਨ ਸਾਹਿਬ ਜੋ ਕੰਮ ਕਰ ਰਹੇ ਆ, ਮਾਨ ਸਾਹਿਬ ਨੇ ਜੋ ਕੰਮ ਕੀਤੇ ਆ, ਕੋਈ ਵੀ ਅਜੇ ਤੱਕ, ਮੈਂ ਤੁਹਾਨੂੰ ਦੁਬਾਰਾ ਕਹਿ ਰਿਹਾ ਵੀ ਅੱਜ ਤੱਕ ਕੋਈ ਮੁੱਖ ਮੰਤਰੀ ਨਹੀਂ ਕਰਦਾ। ਸਾਰਿਆਂ ਨੇ ਆਪਣੀਆਂ ਜਾਇਦਾਦਾਂ, ਪ੍ਰਾਪਰਟੀਆਂ ਬਣਾਈਆਂ। ਇੱਕ ਇਹ ਇਮਾਨਦਾਰ ਮੁੱਖ ਮੰਤਰੀ ਆ ਜਿਹਨੇ ਆਪਣਾ ਘਰ ਤੱਕ ਵੀ ਨਹੀਂ ਬਣਾਇਆ। ਸੋ ਲੋਕਾਂ ਨੂੰ ਸਾਥ ਦੇਣਾ ਚਾਹੀਦਾ, ਸਮਝਣਾ ਚਾਹੀਦਾ।
ਚੜੂਨੀ ਸਾਹਿਬ, ਦੋ ਹਜ਼ਾਰ ਸਤਾਈ ਵੀ ਨੇੜੇ ਹੈ, ਤੁਹਾਨੂੰ ਇੱਕ ਵੱਡੀ ਜ਼ਿੰਮੇਵਾਰੀ ਮਿਲੀ ਹੈ। ਸੋ ਗੱਲ ਕਰੀਏ ਵੀ ਜਿੱਥੇ ਆਉਣ ਵਾਲੇ ਸਮੇਂ ਦੇ ਵਿੱਚ ਲੱਗਦਾ ਹੈ ਕਿ ਪਾਰਟੀ ਤੁਹਾਨੂੰ ਹੋਰ ਇੱਕ ਵੱਡੀ ਜ਼ਿੰਮੇਵਾਰੀ ਦੇ ਸਕਦੀ ਹੈ?
ਬਿਲਕੁਲ ਜੀ, ਮੈਂ ਦੇਖੋ, ਮੈਂ ਫਿਲਹਾਲ ਤਾਂ ਆਰਗੇਨਾਈਜੇਸ਼ਨ ਦੇਖੂੰਗਾ ਸਾਰੀ, ਨੌ ਦੇ ਨੌ ਐਮ ਐਲ ਏ ਨਾਲ ਮੈਂ ਕਨੈਕਸ਼ਨ ਆਪਣੇ ਰੱਖੂੰਗਾ, ਰਾਬਤਾ ਕਾਇਮ ਕਰੂੰਗਾ ਔਰ ਮੈਂ ਉਹਨਾਂ ਤੋਂ ਲੋਕਾਂ ਦੇ ਮਸਲੇ ਹੱਲ ਕਰਾਊਂਗਾ। ਹੁਣ ਰਹੀ ਦੋ ਹਜ਼ਾਰ ਸਤਾਈ ਇਲੈਕਸ਼ਨ ਦੀ ਗੱਲ, ਜੇ ਪਾਰਟੀ ਨੇ ਮੈਨੂੰ ਕੋਈ ਇਸ ਤਰ੍ਹਾਂ ਦੀ ਜ਼ਿੰਮੇਵਾਰੀ ਦਿੱਤੀ ਤਾਂ ਮੈਂ